ਸਾਡੇ ਬੱਚੇ, ਨੌਜਵਾਨ ਵਿਦਿਆਰਥੀ, ਉਹਨਾਂ ਨੇ ਇਹਦਾ ਵਿਰੋਧ ਕੀਤਾ ਤੇ ਸਾਰੇ ਪੰਜਾਬ ਤੋਂ ਲੋਕ ਉੱਥੇ ਉਹਨਾਂ ਦੀ ਮਦਦ ਲਈ ਆਉਣ ਲੱਗੇ। ਆਪਾਂ ਵੀ ਸੰਯੁਕਤ ਕਿਸਾਨ ਮੋਰਚਾ ਵੱਲੋਂ ਹਰ ਰੋਜ਼ ਆਪਣਾ ਜਥਾ ਜਾਂਦਾ ਹੈ ਔਰ ਸ਼ਾਮ ਤੱਕ ਉੱਥੇ ਬੈਠ ਕੇ ਆਉਂਦਾ ਹੈ। ਤੇ ਅੱਜ ਆਪਾਂ ਸਾਰੀਆਂ ਜਥੇਬੰਦੀਆਂ ਵੱਲੋਂ ਟੋਕਨ ਤੌਰ ਤੇ ਹੁਣ ਇਸ ਇਕੱਠ ਵਿੱਚ ਸ਼ਾਮਲ ਹੋਣ ਲਈ ਆਏ ਸੀ, ਪਰ ਸਰਕਾਰ ਇੰਨੀ ਬੁਖਲਾਈ ਹੋਈ ਹੈ, ਭਾਰਤ ਸਰਕਾਰ, ਉਹਨਾਂ ਨੇ ਆ ਸਾਹਮਣੇ ਤੁਹਾਡੇ ਕਿਵੇਂ ਤਾਰਾਂ ਲਾ ਲਾ ਕੇ, ਕਿਵੇਂ ਮੂਹਰੇ ਗੱਡੀਆਂ ਖੜੀਆਂ ਕੀਤੀਆਂ, ਜਿਵੇਂ ਕਿਤੇ ਕਿਸੇ ਦੁਸ਼ਮਣ ਨਾਲ ਟੱਕਰ ਲੈਣੀ ਹੋਵੇ। ਐਨੀ ਇਸ ਤਰ੍ਹਾਂ ਦਾ ਬੰਦੋਬਸਤ ਕੋਈ ਕਿਸੇ ਦੁਸ਼ਮਣ ਦੇਸ਼ ਨਾਲ ਵੀ ਨਹੀਂ ਕਰਦਾ, ਜਿੱਦਾਂ ਆਪਣੇ ਸ਼ਹਿਰੀਆਂ ਨਾਲ ਇੱਥੇ ਦੀ ਸਰਕਾਰ ਕਰ ਰਹੀ ਹੈ। ਮੈਂ ਦਸ ਮਿੰਟ ਦਾ ਸਮਾਂ ਦਿੰਦਾ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਜਾਂ ਤਾਂ ਦਸ ਮਿੰਟ ਦੇ ਅੰਦਰ ਅੰਦਰ ਫੈਸਲਾ ਕਰਕੇ ਸਾਨੂੰ ਦੱਸਣ, ਅਸੀਂ ਸਾਰੇ ਜਾਵਾਂਗੇ ਉੱਥੇ, ਤੇ ਜੇ ਨਹੀਂ ਤਾਂ ਦਸ ਮਿੰਟ ਤੋਂ ਬਾਅਦ ਮੈਂ ਅਗਲਾ ਪ੍ਰੋਗਰਾਮ ਦੇ ਦਾਂ। ਬਹੁਤ ਬਹੁਤ ਧੰਨਵਾਦ।
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!